ਨੀ ਐਵੇਂ ਗੈਬ ਦੇ ਸੂਲ ਦਾ ਤਾਬ ਮੁੜਾਂਗੀ ਮੈਂ ਰਾਂਝਣੇ ਤੋਂ। ਗਲੀ ਹੋਵੇ ਬਗਦਾਦ ਦੀ, ਗਲੀ ਗਲੀ ਹੋਵੇ ਬਗਦਾਦ ਦੀ, ਤੁਰਨ ਦਾ ਤਾਂ ਮਜ਼ਾ ਆਉਂਦਾ। ਗਲੀ ਹੋਵੇ ਬਗਦਾਦ ਦੀ, ਤੁਰਨ ਦਾ ਤਾਂ ਮਜ਼ਾ ਆਉਂਦਾ। ਦੀ
ਗਲੀ ਹੋਵੇ ਬਗਦਾਦ ਦੀ,
ਤੁਰਨ ਦਾ ਤਾਂ ਮਜ਼ਾ ਆਉਂਦਾ।
ਗਲੀ ਹੋਵੇ ਬਗਦਾਦ ਦੀ, ਤੁਰਨ ਦਾ ਤਾਂ ਮਜ਼ਾ ਆਉਂਦਾ।
ਗਲੀ ਹੋਵੇ ਬਗਦਾਦ ਦੀ, ਤੁਰਨ ਦਾ
ਬਗਦਾਦ ਦੀ, ਤੁਰਨ ਦਾ ਤਾਂ ਮਜ਼ਾ।
ਕਿਉਂਕਿ
ਮੰਗਲ ਦਾ ਤਾਂ ਮਜ਼ਾ
ਤੁਰਨ ਦਾ
ਤੁਰਨ ਦਾ ਤਾਂ ਮਜ਼ਾ
ਦਰ ਹੋਵੇ
ਬੁਲਾ ਸ਼ਾਹ ਦਾ,
ਦਰ ਹੋਵੇ ਲਾਡੀ ਸਾਈਂ ਦਾ,
ਉਹ ਦਰ ਹੋਵੇ ਸੋਹਣੇ ਲਾਡੀ ਸਾਈਂ ਦਾ,
ਮੰਗਣ ਦਾ ਤਾਂ ਮਜ਼ਾ ਆਉਂਦਾ।
ਦਰ ਹੋਵੇ ਲਾਡੀ ਸਾਈਂ ਦਾ, ਮੰਗਣ ਦਾ ਤਾਂ ਮਜ਼ਾ
ਦਰ ਹੋਵੇ ਸੋਹਣੇ ਲਾਡੀ ਸਾਈਂ ਦਾ, ਮੰਗਣ ਦਾ ਤਾਂ ਮਜ਼ਾ ਆਉਂਦਾ।
ਉਹ ਦਰ ਗੁਲਾਬੀ ਸਾਈਂ ਦਾ ਮੰਗਣ ਜਾਏ ਤਾਂ ਯਾਰਵੀਂ ਵਾਲੇ ਤੇਰੇ ਕਰਮ ਦੀ ਲੋੜ।
ਲੋੜ। ਹਾਂ, ਗਿਆਰਵੀਂ ਵਾਲੇ ਤੇਰੇ ਕਰਮ ਦੀ ਲੋੜ।
ਯਾਰਵੀਂ ਵਾਲੇ ਤੇਰੇ ਕਰਮ ਦੀ ਲੋੜ।
ਤੇਰੇ ਦੀਵਾਨਿਆਂ ਨੂੰ, ਤੇਰੇ ਮਸਤਾਨਿਆਂ ਨੂੰ,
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 ਉਹ ਰਹਿ ਨਾ ਜਾਵੇ ਕੋਈ ਥੋੜੇ, ਤੇਰੇ ਕਰਮ ਦੀ ਲੋੜ। ਗਿਆਰਵੀਂ ਵਾਲੇ
ਤੇਰੇ ਕਰਮ ਦੀ ਲੋੜ। ਯਾਰਵੀਂ ਵਾਲੇ ਤੇਰੇ ਕਰਮ ਦੀ ਲੋੜ।
ਸਭ ਤੋਂ ਪਹਿਲਾਂ ਜੈ ਸੰਤਾਂ ਦੀ, ਜੈ ਪੀਰਾਂ ਦੀ, ਜੈ ਦਾਤਿਆਂ ਦੀ, ਜੈ ਵਲੀਆਂ ਦੀ। ਇਹਨਾਂ ਨੇ ਇਹ ਅਜੇ ਭਾਜੀ ਇੱਥੋਂ ਦੇ ਜਿਹੜੇ ਮੁੱਖ ਮਹਿਮਾਨ, ਜਿਨ੍ਹਾਂ ਦੀ ਰਹਿਨੁਮਾਈ ਹੇਠ ਉਰਸ ਚੱਲ ਰਿਹਾ, ਮੇਲਾ ਚੱਲ ਰਿਹਾ ਵਾ, ਉਹ ਭਾਜੀ ਦੇ ਘਰ ਅਸੀਂ ਕਵਾਲੀ ਕੀਤੀ ਸੀ ਤੇ ਉਹਨਾਂ ਨੂੰ ਬਹੁਤ ਅੱਛਾ ਲੱਗਿਆ ਤੇ ਉਹਨਾਂ ਕਿਹਾ ਵੀ ਸਾਡਾ ਇੱਕ ਭੰਡਾਰਾ ਹੋਰ ਹੁੰਦਾ ਵਾ ਇੱਥੇ ਖਵਾਜਾ ਸਾਹਿਬ ਦਾ ਖੰਨਾ ਪੇਪਰ ਮਿਲ ਦੇ ਵਿੱਚ, ਔਰ ਤੁਹਾਨੂੰ ਉੱਥੇ ਵੀ ਇਨਵਾਈਟ ਕਰਾਂਗੇ ਅਸੀਂ। ਮੁੜ ਕੇ ਉਹਨਾਂ ਦਾ ਭਾਈ ਨੇ ਮੈਨੂੰ ਫੋਨ ਆਇਆ, ਉਹਨਾਂ ਬੁੱਕ ਕੀਤਾ ਮੈਨੂੰ, ਔਰ ਇੱਥੇ ਫਸਟ ਟਾਈਮ ਅਸੀਂ ਆਏ ਆ। ਬਹੁਤ ਵਧੀਆ ਇੰਤਜ਼ਾਮ ਕੀਤਾ ਦਾ ਵਾ ਪ੍ਰਬੰਧਕਾਂ ਦਾ ਔਰ ਮੈਂਬਰ ਕਮੇਟੀ ਦਾ ਤਹਿ ਦਿਲ ਤੋਂ ਇਸਤਕਬਾਲ ਖੈਰ ਮਕਦਮ ਕਰਦਾ ਮੈਂ, ਔਰ ਜਿਹੜੇ ਮੇਰੇ ਹਮ ਸਾਥੀ ਹਮ ਹਮ ਨਵਾਜ਼ ਜਿਹੜੇ ਇਹਨਾਂ ਨਾਲ ਇਹਨਾਂ ਦਾ ਵੀ ਤਹਿ ਦਿਲ ਤੋਂ ਇਸਤਕਬਾਲ ਖੈਰ ਮਕਦਮ ਕਰਦਾ ਵਾਂ। ਤੇ ਸਾਡੇ ਜਿਹੜੇ ਪ੍ਰੈਸ ਰਿਪੋਰਟਰ ਸਾਹਿਬ ਜਿਹੜੇ ਤਸ਼ਰੀਫ ਲੈ ਕੇ ਆਏ ਨੇ, ਇਹਨਾਂ ਦਾ ਵੀ ਖੈਰ ਮਕਦਮ ਤਹਿ ਦਿਲ ਤੋਂ ਇਸਤਕਬਾਲ ਕਰਦਾ ਮੈਂ, ਕਿ ਜਿਹੜੇ ਹਰ ਥਾਂ ਸਾਨੂੰ ਸ਼ੂਟ ਕਰਦੇ ਆ, ਮੈਂ ਇਹਨਾਂ ਦਾ ਵੀ ਤਹਿ ਦਿਲ ਤੋਂ ਬਹੁਤ ਰਿਣੀ ਇਹਨਾਂ ਦਾ ਮੈਂ। ਤੇ ਸਾਡੇ ਸਾਹਿਬ ਭਾਜੀ, ਹੋਰ ਵੀ ਸਿਮਰਨ ਭਾਜੀ, ਸੁਖਵਿੰਦਰ ਭਾਜੀ, ਇਹਨਾਂ ਦਾ ਵੀ ਤਹਿ ਦਿਲ ਤੋਂ ਖੈਰ ਮਕਦਮ, ਮੈਂ ਬਹੁਤ ਰਿਣੀ ਹਾਂ ਮੈਂ ਇਹਨਾਂ ਦਾ। ਤੇ ਔਰ ਜਿਹੜੀ ਮੈਂਬਰ ਕਮੇਟੀ ਇਹਨਾਂ ਦਾ ਤੇ ਇਹਨਾਂ ਦਾ ਵੀ ਬਹੁਤ ਜ਼ਿਆਦਾ ਮੈਂ ਰਿਣੀ ਆ, ਤਹਿ ਦਿਲ ਤੋਂ ਇਸਤਕਬਾਲ ਖੈਰ ਮਕਦਮ ਕਰਦਾ ਵਾਂ। ਤੇ ਇੱਥੇ ਫਸਟ ਟਾਈਮ ਹਾਜ਼ਰੀ ਲੱਗਣ ਦਾ ਮੈਨੂੰ ਮੌਕਾ ਮਿਲਿਆ ਵਾ, ਔਰ ਮੈਂ ਖਵਾਜਾ ਗਰੀਬ ਨਵਾਜ਼ ਸਰਕਾਰ ਦਾ, ਹਜ਼ੂਰ ਦਾ, ਮੈਂ ਸਰਕਾਰ ਦਾ ਮੈਂ ਮੈਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਆਪਣੇ ਕਦਮਾਂ ਵਿੱਚ ਹਾਜ਼ਰੀ ਲਾਉਣ ਦਾ ਮੌਕਾ ਦਿੱਤਾ ਵਾ। ਔਰ ਸਭ ਤੋਂ ਪਹਿਲਾਂ ਹਜ਼ੂਰ ਮਖਦੂਮ ਅਲਾਉਦੀਨ ਅਲੀ ਅਹਿਮਦ ਸਾਬਿਰ ਕਲੀਅਰੀ, ਮੇਰੇ ਹਜ਼ੂਰ ਦਾ ਸਿਲਸਿਲਾ ਜਿਹੜਾ ਕਰਮ ਸਾਡੇ ਤੇ ਚੱਲਣ ਦਿਆ ਵਾ, ਸਰਕਾਰ ਦਾ ਸਾਬਰ ਸਾਹਿਬ ਦਾ ਕਰਮ ਚੱਲਣ ਦਿਆ ਵਾ। ਔਰ ਜਿੱਥੇ ਜਿੱਥੇ ਵੇਖਿਆ ਮੈਂ ਤੇਰਾ ਹੀ ਨੂਰ ਵੇਖਿਆ, ਸਾਰੇ ਬੰਨੇ ਮੇਰੀ ਸਰਕਾਰ ਦਾ ਸਾਬਰ ਪਾਕ ਦਾ ਨੂਰ ਚੱਲਣ ਦਿਆ ਵਾ। ਤੋ ਬਹੁਤਾ ਨਾ ਬੋਲਦੇ ਆ, ਸ਼ਮਾ ਦਾ ਇਜਾਜ਼ਤ ਮੈਂ ਚਾਹੁੰਦਾ ਵਾਂ। ਸ਼ਬਾ ਖੈਰ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸੰਗਤਾਂ ਨੂੰ ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਬਜ਼ੁਰਗਾਂ ਦੇ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ ਤੋਂ ਰਹਿਤ ਰਹੋ, ਇਹਨਾਂ ਦੀ ਸੇਵਾ ਕਰੋ। ਹਰ ਇੱਕ ਚੀਜ਼ ਘਰ ਬੈਠਿਆਂ ਤੁਹਾਨੂੰ ਮਿਲੇਗੀ, ਹਰ ਇੱਕ ਬੈਠਾ ਜਿਹੜਾ ਸੇਵਾ ਕਰੇਗਾ ਉਹਨੂੰ ਮੇਵਾ ਮਿਲ ਜਾਏਗਾ।
ਬੀਤੇ ਦਿਨ ਇੱਕ ਆਪਾਂ ਕਲਾਕਾਰਾਂ ਦੀ ਗੱਲ ਕਰੀਏ, ਕਲਾਕਾਰਾਂ ਦੇ ਦੇਹਾਂਤ ਹੋਈ ਜਾ ਰਹੇ ਨੂੰ ਕਿੱਦਾਂ ਦੇਖਦੇ ਹੋ ਜੀ?
ਵੇਖੋ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਲਿਖਿਆ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਵੇ। ਉਹਦੇ ਹੁਕਮ ਨਾਲ ਹੀ ਆਉਣਾ ਵਾ ਤੇ ਉਹਦੇ ਹੁਕਮ ਨਾਲ ਚੱਲ ਜਾਣਾ ਵਾ। ਇਹ ਜਿਹੜਾ ਇੱਕ ਬਹਾਨਾ ਵਾ ਵੀ ਅੱਜ ਆਹ ਹੋ ਗਿਆ, ਅੱਜ ਹੋ ਗਿਆ, ਇਹ ਸਿਲਸਿਲਾ ਇੱਕ ਆਪਣੇ ਤੇ ਦੋਸ਼ ਨਹੀਂ ਮਾਲਕ ਲੈਂਦਾ।
ਇੱਕ ਬੀਤੇ ਦਿਨ ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਨਾਬਾਲਿਗ ਦਾ ਇੱਕ ਅੰਮ੍ਰਿਤਧਾਰੀ ਸਿੱਖ ਨੇ ਗਲਤ ਕੀਤਾ, ਉਹਨੂੰ ਕਿੱਦਾਂ ਦੇਖਦੇ ਹੋ?
ਮੈਂ ਉਸ ਗੱਲ ਤੇ ਵੀ ਥੋੜਾ ਜ਼ੋਰ ਦਵਾਂਗਾ ਵੀ ਉਸ ਅੰਮ੍ਰਿਤਧਾਰੀ ਨੇ ਬਹੁਤ ਗਲਤ ਕੰਮ ਕੀਤਾ ਵਾ, ਕਿਉਂਕਿ ਮੇਰੀ ਆਪਣੀ ਗੁੜੀਆ ਡੇਢ ਸਾਲ ਦੀ ਮੇਰੀ ਗੁੜੀਆ ਆਪਣੀ ਮੇਰੀ, ਮੈਂ ਸਖਤ ਤੋਂ ਸਖਤ ਉਸ ਉਸ ਗ੍ਰੰਥੀ ਤੇ ਬੋਲਾਂਗਾ ਮੈਂ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਹੋ ਸਕੇ ਤਾਂ ਉਹਨੂੰ ਫਾਂਸੀ ਦੀ ਸਜ਼ਾ ਹੋ ਸਕੇ।
ਲੋਕਾਂ 'ਚ ਬੜਾ ਡਰ ਦਾ ਮਾਹੌਲ ਹੈ ਜੀ, ਲੋਕੀ ਹੁਣ ਆਪਣੇ ਘਰਾਂ 'ਚੋਂ ਬੱਚੇ ਨਹੀਂ ਬਾਹਰ ਕੱਢਦੇ ਜਦੋਂ ਦਾ ਲੋਕੀ ਸਹਿਮ ਗਏ।
ਬਿਲਕੁਲ ਜੀ ਸੱਚ ਆ, ਬਿਲਕੁਲ ਸੱਚ ਆ, ਇਹ ਇਹ ਬਿਲਕੁਲ ਸੱਚ ਆ। ਜਿਹੜੇ ਧੀਆਂ ਵਾਲੇ ਉਹਨਾਂ ਨੂੰ ਫਿਕਰ ਆ, ਜਿਨ੍ਹਾਂ ਦੀ ਧੀਆਂ ਵਾ, ਉਹਨਾਂ ਨੂੰ ਫਿਕਰ ਆ ਵੀ ਕੱਲ ਤੇ ਸਾਡੇ ਤੇ ਵੀ ਐਕਸ਼ਨ ਹੋ ਸਕਦਾ ਹੈ, ਕਿਉਂਕਿ ਜਿਹੋ ਜਿਹਾ ਸਮਾਂ ਚੱਲਣ ਦਿਆ ਵਾ, ਸਮਾਂ ਬਹੁਤ ਨਾਜ਼ੁਕ ਆ, ਬਹੁਤ ਨਾਜ਼ੁਕ ਸਮਾਂ ਚੱਲਣ ਦਿਆ। ਕਾਲ ਕਾਲ ਯੁੱਗ, ਕਾਲ ਯੁੱਗ ਤੇ ਚੱਲਦਾ ਵਾ, ਨਾਲ ਕਲਯੁੱਗ ਵੀ ਕਰ ਚੱਲਦਾ ਵਾ। ਜੋ ਇਨਸਾਨ ਕਰਨ ਦਿਆ ਉਹਨੂੰ ਭੋਗਣਾ ਪੈਣ ਦਿਆ ਵਾ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕੀ ਅਪੀਲ?
ਮੈਂ ਤੇ ਗਵਰਨਮੈਂਟ ਅੱਗੇ ਮੇਰੀ ਇਹੋ ਇਲਤਮਾਸ ਇਲਤਜਾ ਵਾ ਵੀ ਇਹ ਜਿਹੜੇ ਗਲਤ ਕੰਮ ਕ੍ਰਾਈਮ ਹੋ ਰਹੇ ਆ, ਇਹਨਾਂ ਨੂੰ ਨੱਥ ਪਾਈ ਜਾਵੇ।
ਕਹਿੰਦੇ ਜਲੰਧਰ ਦੀ ਕਮਿਸ਼ਨਰ ਵੀ ਲੇਡੀ ਸੀ, ਤਾਂ ਵੀ ਇਸ ਤਰ੍ਹਾਂ ਦਾ ਅਹ, ਅਹ,
ਜੀ, ਪਰ ਨਹੀਂ ਭਾਜੀ, ਇਸ ਗੱਲ ਨੂੰ ਮੈਂ ਬੜਾ ਗਲਤ ਸਮਝਦਾ ਵਾਂ। ਜੋ ਵੀ ਉਸ ਹਰਕਤ ਕੀਤੀ ਆ, ਮੈਂ ਉਸ ਉਸ ਹਰਕਤ ਦੇ ਬਿਲਕੁਲ ਖਿਲਾਫ ਹਾਂ, ਕਿਉਂਕਿ ਮੇਰੀ ਆਪਣੀ ਡੇਢ ਸਾਲ ਦੀ ਗੁੜੀਆ ਵਾ।